ਧਾਲੀਵਾਲ ਹਾਜ਼ਰ ਹੈ। ਇਕਹੱਤਰ ਸਾਲ ਦੀ ਉਮਰ 'ਚ ਇਸ ਸਦੀ ਦੇ ਮਹਾਨ ਸ਼ਾਇਰ ਮੁਨੱਵਰ ਰਾਣਾ ਅਲਵਿਦਾ ਆਖ ਗਏ ਨੇ। ਮੁਨੱਵਰ ਰਾਣਾ ਦੀ ਸ਼ਾਇਰੀ ਅ- ਅਜਿਹੀ ਸ਼ਾਇਰੀ ਸੀ ਜਿਨੇ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ, ਜਿਨੇ ਵਿਅੰਗ ਕੀਤੇ, ਜਿਨੇ ਗੱਲ ਕਹਿਣ ਦੀ ਹਿਮਾਕਤ ਕੀਤੀ। ਇਸੇ ਲਈ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਇਸ ਸਦੀ ਦੇ ਦੋ ਮਹਾਨ ਸ਼ਾਇਰਾਂ ਚੋਂ ਰਾਹਤ ਇੰਦੌਰੀ ਤੋਂ ਬਾਅਦ ਸਾਡੇ ਕੋਲ ਮੁਨੱਵਰ ਰਾਣਾ ਸੀ ਤੇ ਹੁਣ ਉਹ ਵੀ ਨਹੀਂ ਰਹੇ। ਮੁਨੱਵਰ ਰਾਣਾ ਨੇ ਲਿਖਿਆ ਸੀ ਕਿ ਕਿਸੇ ਨੂੰ ਘਰ ਮਿਲਿਆ ਹਿੱਸੇ 'ਚ ਜਾਂ ਕੋਈ ਦੁਕਾਨ ਆਈ, ਮੈਂ ਘਰ 'ਚ ਸਭ ਤੋਂ ਛੋਟਾ ਸੀ ਤੇ ਮੇਰੇ ਹਿੱਸੇ 'ਚ ਮਾਂ ਆਈ। ਬੇਬਾਕ ਸ਼ਾਇਰ ਮੁਨੱਵਰ ਰਾਣਾ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਬੇਬਾਕੀ ਦੇ ਨਾਲ ਉਹਨਾਂ ਦਾ ਕਹਿਣ ਦਾ ਇੱਕ ਵੱਖਰਾ ਲਹਿਜ਼ਾ ਸੀ, ਉਹਨਾਂ ਦੀ ਸ਼ੇਰ ਨੂੰ ਕਹਿਣ ਦਾ ਇੱਕ ਆਪਣਾ ਅੰਦਾਜ਼ ਸੀ। ਮਾਂ ਦੇ ਉੱਤੇ ਅਨੇਕਾਂ ਰਚਨਾਵਾਂ ਲਿਖਣ ਵਾਲੇ ਮਸ਼ਹੂਰ ਸ਼ਾਇਰ ਮੁਨੱਵਰ ਰਾਣਾ ਦਾ ਦਿਲ ਦਾ ਦੌਰਾ ਪੈਣ ਤੋਂ ਬਾਅਦ ਦੇਹਾਂਤ ਹੋ ਗਿਆ। ਹਾਲਾਂਕਿ ਉਹ ਕੈਂਸਰ ਤੋਂ ਵੀ ਪੀੜਤ ਸੀ। ਨੌਂ ਜਨਵਰੀ ਨੂੰ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਆਈਸੀਯੂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਉੱਥੇ ਇਲਾਜ ਜਿਹੜਾ ਹੈ ਉਹ ਚੱਲਦਾ, ਪਰ ਅਖੀਰ ਜਿਹੜਾ ਹੈ ਉਹ ਦਮ ਤੋੜ ਜਾਂਦੇ ਆ। ਲਖਨਊ ਪੀਜੀਆਈ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਔਰ ਇਕਹੱਤਰ ਸਾਲ ਦੇ ਰਾਣਾ ਕਿਡਨੀ ਤੇ ਦਿਲ ਦੀਆਂ ਕਈ ਬਿਮਾਰੀਆਂ ਨਾਲ ਲਗਾਤਾਰ ਜੂਝ ਰਹੇ ਸੀ। ਗਲੇ ਦੇ ਕੈਂਸਰ ਕਰਕੇ ਮੁਨੱਵਰ ਰਾਣਾ ਹੋਰਾਂ ਦੀ ਮੌਤ ਹੋ ਜਾਂਦੀ ਹੈ। ਪੀਐਮ ਮੋਦੀ ਹੋਰਾਂ ਨੇ ਟਵੀਟ ਕਰਕੇ ਦੁੱਖ ਜ਼ਾਹਰ ਕੀਤਾ। ਹੋਰ ਕਈ ਹਸਤੀਆਂ ਨੇ ਇਸ ਮੌਕੇ ਤੇ ਟਵੀਟ ਕਰਕੇ ਉਹਨਾਂ ਲਈ ਸ਼ਬਦ ਲਿਖੇ ਹੈ। ਜਾਵੇਦ ਅਖਤਰ, ਅਖਿਲੇਸ਼ ਯਾਦਵ ਪਰਿਵਾਰ ਨਾਲ ਦੁੱਖ ਵੰਡਾਉਣ ਇਸ ਦੁੱਖ ਦੀ ਘੜੀ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ, ਅਰਥੀ ਨੂੰ ਕੰਧਾ ਦਿੱਤਾ। ਅਖਿਲੇਸ਼ ਯਾਦਵ ਨੇ ਟਵੀਟ ਕਰਕੇ ਮੁਨੱਵਰ ਦਾ ਹੀ ਸ਼ੇਅਰ ਜਿਹੜਾ ਹੈ ਉਹ ਸ਼ੇਅਰ ਕੀਤਾ ਔਰ तो अब इस गांव से रिश्ता हमारा खत्म होता है, ਇਹ ਗੱਲ ਸ਼ੇਅਰ ਦੇ ਵਿੱਚ ਉਹ ਲਿਖਦੇ ਨੇ। ਫਿਰ आंखें खोल ली जाएं कि सपना खत्म होता है। ਕਾਂਗਰਸ ਨੇਤਾ ਜਤਿੰਦਰ ਜੀਤੂ ਪਟਵਾਰੀ ਨੇ ਲਿਖਿਆ ਕਿ ਮਿੱਟੀ 'ਚ ਮਿਲਾ ਦੋ ਕਿ जुदा हो नहीं सकता, अब इससे ज्यादा मैं तेरा हो नहीं सकता।
मैं इसके नाक खत्म तो ऐसा नहीं करती, ये मिट्टी मेरे हाथों को कभी मैला नहीं करती।
ਸੋਈਏ।
ਛੱਬੀ ਨਵੰਬਰ ਉੱਨੀ ਸੌ ਬਵੰਜਾ ਨੂੰ ਜੰਮੇ ਮੁਨੱਵਰ ਰਾਣਾ ਰਾਏਬਰੇਲੀ 'ਚ ਪੈਦਾ ਹੁੰਦੇ ਆ। ਜ਼ਿਆਦਾਤਰ ਸਮਾਂ ਪੱਛਮੀ ਬੰਗਾਲ ਤੇ ਕਲਕੱਤਾ ਦੇ ਵਿੱਚ ਬਿਤਾਉਂਦੇ ਆ। ਉਰਦੂ ਤੋਂ ਇਲਾਵਾ ਹਿੰਦੀ ਤੇ ਅਵਧੀ ਦੇ ਵਿੱਚ ਵੀ ਉਹਨਾਂ ਦੀਆਂ ਮਕਬੂਲ ਰਚਨਾਵਾਂ ਨੇ। ਮੁਨੱਵਰ ਨੇ ਕਈ ਵੱਖ-ਵੱਖ ਸ਼ੈਲੀਆਂ 'ਚ ਗਜ਼ਲਾਂ ਲਿਖੀਆਂ, ਕਈ ਬਹਿਰਾਂ 'ਚ ਗਜ਼ਲਾਂ ਲਿਖੀਆਂ। ਉਰਦੂ ਸਾਹਿਤ ਲਈ ਦੋ ਹਜ਼ਾਰ ਚੌਦਾਂ 'ਚ ਸਾਹਿਤ ਅਕਾਦਮੀ ਪੁਰਸਕਾਰ ਮਿਲਦਾ ਹੈ। ਹਾਲਾਂਕਿ ਇੱਕ ਸਾਲ ਬਾਅਦ ਹੀ ਉਹ ਇਸ ਪੁਰਸਕਾਰ ਨੂੰ ਵਾਪਸ ਕਰ ਦਿੰਦੇ ਆ। ਦੋ ਹਜ਼ਾਰ ਬਾਰਾਂ 'ਚ ਮਾਟੀ ਰਤਨ ਸਨਮਾਨ ਨਾਲ ਨਵਾਜ਼ਿਆ ਜਾਂਦਾ ਹੈ। ਮੁਨੱਵਰ ਰਾਣਾ ਨੇ ਕਦੇ ਵੀ ਸਰਕਾਰੀ ਪੁਰਸਕਾਰ ਨਾ ਲੈਣ ਦੀ ਸਹੁੰ ਚੁੱਕੀ ਸੀ ਔਰ ਉਹਨਾਂ ਦੇ ਪਰਿਵਾਰ 'ਚ ਪਤਨੀ ਸਣੇ ਚਾਰ ਧੀਆਂ ਤੇ ਇੱਕ ਪੁੱਤਰ ਤਬਰੇਜ਼।
ਖੁਦ ਸ਼ਾਇਰ ਨੇ, ਪਰ ਦੋ ਧੀਆਂ ਸਿਆਸਤ 'ਚ ਨੇ। ਇੱਕ ਧੀ ਸੁਮਾਇਆ ਸਪਾ 'ਚ ਤੇ ਦੂਸਰੀ ਫੌਜੀਆਂ ਕਾਂਗਰਸ ਦੇ ਵਿੱਚ ਹੈ। ਮੁਨੱਵਰ ਰਾਣਾ ਦੀ ਚੋਟੀ ਦੇ ਸ਼ਾਇਰ ਰਾਹਤ ਇੰਦੌਰੀ ਸਾਹਿਬ ਨਾਲ ਗੂੜ੍ਹੀ ਦੋਸਤੀ ਦੇ ਕਈ ਦਿਲਚਸਪ ਕਿੱਸੇ ਨੇ, ਉਹਨਾਂ ਦੀ ਵੀ ਗੱਲ ਕਰਾਂਗੇ। ਅਕਸਰ ਜਦੋਂ ਮਹਿਫਲ ਦੇ ਵਿੱਚ ਬਹਿੰਦੇ ਤਾਂ ਰੰਗ ਬੰਨ੍ਹ ਦਿੰਦੇ ਸੀ। ਦੋਵੇਂ ਇੱਕ ਤੋਂ ਵੱਧ ਕੇ ਇੱਕ ਸਨ।
किसी के जख्म पर चाहत से पट्टी कौन बांधेगा, किसी के जख्म पर चाहत से पट्टी कौन बांधेगा, अगर बहनें नहीं होंगी तो राखी कौन बांधेगा, अगर बहनें नहीं होंगी तो राखी कौन बांधेगा।
ਮੁਨੱਵਰ ਰਾਣਾ ਸਾਹਿਬ ਦਾ ਵਿਵਾਦਾਂ ਨਾਲ ਵੀ ਨਾਤਾ ਪੁਰਾਣਾ ਰਿਹਾ। ਰਾਮ ਮੰਦਰ ਤੇ ਫੈਸਲਾ ਆਉਣ ਬਾਅਦ ਉਹਨਾਂ ਸਾਬਕਾ ਚੀਫ ਜਸਟਿਸ ਤੇ ਸਵਾਲ ਚੁੱਕੇ। ਤਾਲਿਬਾਨ ਨੂੰ ਲੈ ਕੇ ਇੱਕ ਬਿਆਨ ਦਿੱਤਾ ਤਾਂ ਵੀ ਚਰਚਾ ਦੇ ਵਿੱਚ ਆਏ ਔਰ ਇਸ ਬਿਆਨ ਨੂੰ ਤਾਲਿਬਾਨ ਦੇ ਸਮਰਥਨ ਦੇ ਰੂਪ ਦੇ ਵਿੱਚ ਲਿਆ ਗਿਆ। ਦੋ ਹਜ਼ਾਰ ਬਾਈ ਚ ਮੁਨੱਵਰ ਰਾਣਾ ਨੇ ਯੋਗੀ ਆਦਿੱਤਿਆਨਾਥ ਬਾਰੇ ਟਿੱਪਣੀ ਕੀਤੀ, ਜੋ ਕਿ ਉੱਥੋਂ ਦੇ ਮੁੱਖ ਮੰਤਰੀ ਨੇ। ਕਿਹਾ ਕਿ ਜੇ ਯੋਗੀ ਦੁਬਾਰਾ ਸੀਐਮ ਬਣੇ ਤਾਂ ਹਮੇਸ਼ਾ ਲਈ ਉੱਤਰ ਪ੍ਰਦੇਸ਼ ਛੱਡ ਦੇਵਾਂਗਾ। ਸਾਲ ਦੋ ਹਜ਼ਾਰ ਇੱਕੀ ਚ ਮੁਨੱਵਰ ਰਾਣਾ ਦੇ ਬੇਟੇ ਤਬਰੇਜ਼ ਤੇ ਹਮਲਾ ਹੁੰਦਾ ਹੈ। ਇਸ ਮੌਕੇ ਉਹਨਾਂ ਖੁਦ ਦੀ ਜਾਨ ਨੂੰ ਵੀ ਖਤਰਾ ਦੱਸਦੇ ਹੋਏ ਗੰਭੀਰ ਸਵਾਲ ਖੜੇ ਕੀਤੇ। ਰਾਣਾ ਸਾਹਿਬ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਸ਼ੇਰ ਲਿਖਿਆ ਤਾਂ ਵਿਵਾਦ ਹੋਇਆ। ਉਹਨਾਂ ਲਿਖਿਆ ਸੀ, "इस मुल्क के कुछ लोगों को रोटी तो मिलेगी, संसद को गिराकर वहां कुछ खेत बना दो। अब ऐसे ही बदलेगा किसानों का मुकद्दर, सेठों के बनाए हुए गोदाम जला दो।" ਸੋ ਇਹ ਗੱਲ ਮੁਨੱਵਰ ਰਾਣਾ ਸਾਹਿਬ ਕਹਿੰਦੇ ਆ ਕਿ मैं झूठ के दरबार में सच बोल रहा हूं, गर्दन को उड़ाओ या मुझे जिंदा जला दो। ਮੁਨੱਵਰ ਨੇ ਸਾਲ ਦੋ ਹਜ਼ਾਰ ਵੀਹ ਚ ਫਰਾਂਸ ਦੀ ਟੀਚਰ ਦਾ ਗਲਾ ਵੱਢ ਕੇ ਕਤਲ ਕੀਤੇ ਜਾਣ ਨੂੰ ਜਾਇਜ਼ ਦੱਸਿਆ ਸੀ। ਉਹਨਾਂ ਤਰਕ ਦਿੱਤਾ ਕਿ ਮਜ਼ਹਬ ਮਾਂ ਹੁੰਦੀ ਹੈ ਤੇ ਜੇ ਕੋਈ ਮਾਂ ਦਾ ਕਾਰਟੂਨ ਬਣਾ ਕੇ ਗਾਲਾਂ ਕੱਢੇ ਤਾਂ ਉਹ ਖੁਦ ਕਿਸੇ ਨੂੰ ਅਜਿਹਾ ਕਰਨ ਲਈ ਮਜਬੂਰ ਕਰ ਰਿਹਾ ਹੈ। ਮੁਨੱਵਰ ਰਾਣਾ ਦੀ ਮੌਤ ਤੋਂ ਬਾਅਦ ਕੁਝ ਅਜਿਹੀਆਂ ਭੱਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਹੈਰਾਨ ਕਰ ਰਹੀਆਂ ਨੇ, ਪਰੇਸ਼ਾਨ ਵੀ ਕਰ ਰਹੀਆਂ ਨੇ ਕਿ ਲੋਕ ਇਸ ਹੱਦ ਤੱਕ ਵੀ ਕਿਵੇਂ ਗਿਰ ਸਕਦੇ ਆ। ਟਵਿੱਟਰ ਤੇ ਕੁਝ ਲੋਕਾਂ ਵੱਲੋਂ ਗਲਤ ਸ਼ਬਦਾਵਲੀ ਵਰਤੀ ਜਾ ਰਹੀ ਹੈ, ਗਲਤ ਵੀਡੀਓਜ਼ ਪੋਸਟ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਦੇ ਖਿਲਾਫ ਜਿਹੜਾ ਹੈ, ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਜਾ ਰਿਹਾ ਹੈ। ਬੇਬਾਕੀ ਨਾਲ ਲਿਖਣ ਵਾਲੇ ਕਮਾਲ ਦੇ ਸ਼ਾਇਰ ਲਈ ਇਹ ਕੁਝ ਕਹਿਣਾ ਕਿੰਨਾ ਕੁ ਜਾਇਜ਼ ਹੈ?
एक दिन मर जाएगा कुत्ते की मौत, जग में सब कहेंगे मर गया।
ये देखकर पतंगें भी हैरान हो गई, अब तो छतें भी हिंदू मुसलमान हो गई। ਮੁਨੱਵਰ ਰਾਣਾ ਸਾਹਿਬ ਅਲਵਿਦਾ। ਅੱਜ ਦੀ ਗੱਲ ਪਤੇ ਦੀ ਚ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
हम नहीं थे तो क्या कमी थी, हम ना होंगे तो क्या कमी होगी। ਸਤਿ ਸ਼੍ਰੀ ਅਕਾਲ, ਗੱਲ ਪਤੇ ਦੀ ਲੈ ਕੇ ਨਵਜੋਤ ਸਿੰਘ ਧਾਲੀਵਾਲ ਹਾਜ਼ਰ ਹੈ। ਇਕਹੱਤਰ ਸਾਲ ਦੀ ਉਮਰ 'ਚ ਇਸ ਸਦੀ ਦੇ ਮਹਾਨ ਸ਼ਾਇਰ ਮੁਨੱਵਰ ਰਾਣਾ ਅਲਵਿਦਾ ਆਖ ਗਏ ਨੇ। ਮੁਨੱਵਰ ਰਾਣਾ ਦੀ ਸ਼ਾਇਰੀ ਅਜਿਹੀ ਸ਼ਾਇਰੀ ਸੀ ਜਿਨੇ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ, ਜਿਨੇ ਵਿਅੰਗ ਕੀਤੇ, ਜਿਨੇ ਗੱਲ ਕਹਿਣ ਦੀ ਹਿਮਾਕਤ ਕੀਤੀ। ਇਸੇ ਲਈ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਇਸ ਸਦੀ ਦੇ ਦੋ ਮਹਾਨ ਸ਼ਾਇਰਾਂ ਚੋਂ ਰਾਹਤ ਇੰਦੌਰੀ ਤੋਂ ਬਾਅਦ ਸਾਡੇ ਕੋਲ ਮੁਨੱਵਰ ਰਾਣਾ ਸੀ ਤੇ ਹੁਣ ਉਹ ਵੀ ਨਹੀਂ ਰਹੇ। ਮੁਨੱਵਰ ਰਾਣਾ ਨੇ ਲਿਖਿਆ ਸੀ ਕਿ ਕਿਸੇ ਨੂੰ ਘਰ ਮਿਲਿਆ ਹਿੱਸੇ 'ਚ ਜਾਂ ਕੋਈ ਦੁਕਾਨ ਆਈ, ਮੈਂ ਘਰ 'ਚ ਸਭ ਤੋਂ ਛੋਟਾ ਸੀ ਤੇ ਮੇਰੇ ਹਿੱਸੇ 'ਚ ਮਾਂ ਆਈ। ਬੇਬਾਕ ਸ਼ਾਇਰ ਮੁਨੱਵਰ ਰਾਣਾ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਬੇਬਾਕੀ ਦੇ ਨਾਲ ਉਹਨਾਂ ਦਾ ਕਹਿਣ ਦਾ ਇੱਕ ਵੱਖਰਾ ਲਹਿਜ਼ਾ ਸੀ, ਉਹਨਾਂ ਦੀ ਸ਼ੇਰ ਨੂੰ ਕਹਿਣ ਦਾ ਇੱਕ ਆਪਣਾ ਅੰਦਾਜ਼ ਸੀ। ਮਾਂ ਦੇ ਉੱਤੇ ਅਨੇਕਾਂ ਰਚਨਾਵਾਂ ਲਿਖਣ ਵਾਲੇ ਮਸ਼ਹੂਰ ਸ਼ਾਇਰ ਮੁਨੱਵਰ ਰਾਣਾ ਦਾ ਦਿਲ ਦਾ ਦੌਰਾ ਪੈਣ ਤੋਂ ਬਾਅਦ ਦੇਹਾਂਤ ਹੋ ਗਿਆ। ਹਾਲਾਂਕਿ ਉਹ ਕੈਂਸਰ ਤੋਂ ਵੀ ਪੀੜਤ ਸੀ। ਨੌਂ ਜਨਵਰੀ ਨੂੰ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਆਈਸੀਯੂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਉੱਥੇ ਇਲਾਜ ਜਿਹੜਾ ਹੈ ਉਹ ਚੱਲਦਾ, ਪਰ ਅਖੀਰ ਜਿਹੜਾ ਹੈ ਉਹ ਦਮ ਤੋੜ ਜਾਂਦੇ ਆ। ਲਖਨਊ ਪੀਜੀਆਈ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਔਰ ਇਕਹੱਤਰ ਸਾਲ ਦੇ ਰਾਣਾ ਕਿਡਨੀ ਤੇ ਦਿਲ ਦੀਆਂ ਕਈ ਬਿਮਾਰੀਆਂ ਨਾਲ ਲਗਾਤਾਰ ਜੂਝ ਰਹੇ ਸੀ। ਗਲੇ ਦੇ ਕੈਂਸਰ ਕਰਕੇ ਮੁਨੱਵਰ ਰਾਣਾ ਹੋਰਾਂ ਦੀ ਮੌਤ ਹੋ ਜਾਂਦੀ ਹੈ। ਪੀਐਮ ਮੋਦੀ ਹੋਰਾਂ ਨੇ ਟਵੀਟ ਕਰਕੇ ਦੁੱਖ ਜ਼ਾਹਰ ਕੀਤਾ। ਹੋਰ ਕਈ ਹਸਤੀਆਂ ਨੇ ਇਸ ਮੌਕੇ ਤੇ ਟਵੀਟ ਕਰਕੇ ਉਹਨਾਂ ਲਈ ਸ਼ਬਦ ਲਿਖੇ ਹੈ। ਜਾਵੇਦ ਅਖਤਰ, ਅਖਿਲੇਸ਼ ਯਾਦਵ ਪਰਿਵਾਰ ਨਾਲ ਦੁੱਖ ਵੰਡਾਉਣ ਇਸ ਦੁੱਖ ਦੀ ਘੜੀ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ, ਅਰਥੀ ਨੂੰ ਕੰਧਾ ਦਿੱਤਾ। ਅਖਿਲੇਸ਼ ਯਾਦਵ ਨੇ ਟਵੀਟ ਕਰਕੇ ਮੁਨੱਵਰ ਦਾ ਹੀ ਸ਼ੇਅਰ ਜਿਹੜਾ ਹੈ ਉਹ ਸ਼ੇਅਰ ਕੀਤਾ ਔਰ तो अब इस गांव से रिश्ता हमारा खत्म होता है, ਇਹ ਗੱਲ ਸ਼ੇਅਰ ਦੇ ਵਿੱਚ ਉਹ ਲਿਖਦੇ ਨੇ। ਫਿਰ आंखें खोल ली जाएं कि सपना खत्म होता है। ਕਾਂਗਰਸ ਨੇਤਾ ਜਤਿੰਦਰ ਜੀਤੂ ਪਟਵਾਰੀ ਨੇ ਲਿਖਿਆ ਕਿ ਮਿੱਟੀ 'ਚ ਮਿਲਾ ਦੋ ਕਿ जुदा हो नहीं सकता, अब इससे ज्यादा मैं तेरा हो नहीं सकता।
मैं इसके नाक खत्म तो ऐसा नहीं करती।
सोइए।
ये मिट्टी मेरे हाथों को कभी मैला नहीं करती।
ਛੱਬੀ ਨਵੰਬਰ ਉੱਨੀ ਸੌ ਬਵੰਜਾ ਨੂੰ ਜੰਮੇ ਮੁਨੱਵਰ ਰਾਣਾ ਰਾਏਬਰੇਲੀ 'ਚ ਪੈਦਾ ਹੁੰਦੇ ਆ। ਜ਼ਿਆਦਾਤਰ ਸਮਾਂ ਪੱਛਮੀ ਬੰਗਾਲ ਤੇ ਕਲਕੱਤਾ ਦੇ ਵਿੱਚ ਬਿਤਾਉਂਦੇ ਆ। ਉਰਦੂ ਤੋਂ ਇਲਾਵਾ ਹਿੰਦੀ ਤੇ ਅਵਧੀ ਦੇ ਵਿੱਚ ਵੀ ਉਹਨਾਂ ਦੀਆਂ ਮਕਬੂਲ ਰਚਨਾਵਾਂ ਨੇ। ਮੁਨੱਵਰ ਨੇ ਕਈ ਵੱਖ-ਵੱਖ ਸ਼ੈਲੀਆਂ 'ਚ ਗਜ਼ਲਾਂ ਲਿਖੀਆਂ, ਕਈ ਬਹਿਰਾਂ 'ਚ ਗਜ਼ਲਾਂ ਲਿਖੀਆਂ। ਉਰਦੂ ਸਾਹਿਤ ਲਈ ਦੋ ਹਜ਼ਾਰ ਚੌਦਾਂ 'ਚ ਸਾਹਿਤ ਅਕਾਦਮੀ ਪੁਰਸਕਾਰ ਮਿਲਦਾ ਹੈ। ਹਾਲਾਂਕਿ ਇੱਕ ਸਾਲ ਬਾਅਦ ਹੀ ਉਹ ਇਸ ਪੁਰਸਕਾਰ ਨੂੰ ਵਾਪਸ ਕਰ ਦਿੰਦੇ ਆ। ਦੋ ਹਜ਼ਾਰ ਬਾਰਾਂ 'ਚ ਮਾਟੀ ਰਤਨ ਸਨਮਾਨ ਨਾਲ ਨਵਾਜ਼ਿਆ ਜਾਂਦਾ ਹੈ। MunawwarRana ਨੇ ਕਦੇ ਵੀ ਸਰਕਾਰੀ ਪੁਰਸਕਾਰ ਨਾ ਲੈਣ ਦੀ ਸਹੁੰ ਚੁੱਕੀ ਸੀ ਔਰ ਉਹਨਾਂ ਦੇ ਪਰਿਵਾਰ 'ਚ ਪਤਨੀ ਸਣੇ ਚਾਰ ਧੀਆਂ ਤੇ ਇੱਕ ਪੁੱਤਰ ਤਬਰੇਜ਼। ਖੁਦ ਸ਼ਾਇਰ ਨੇ, ਪਰ ਦੋ ਧੀਆਂ ਸਿਆਸਤ 'ਚ ਨੇ। ਇੱਕ ਧੀ ਸੁਮਾਇਆ ਸਪਾ 'ਚ ਤੇ ਦੂਸਰੀ ਫੌਜੀਆਂ ਕਾਂਗਰਸ ਦੇ ਵਿੱਚ। MunawwarRana ਦੀ ਚੋਟੀ ਦੇ ਸ਼ਾਇਰ ਰਾਹਤ ਇੰਦੌਰੀ ਸਾਹਿਬ ਨਾਲ ਗੂੜ੍ਹੀ ਦੋਸਤੀ ਦੇ ਕਈ ਦਿਲਚਸਪ ਕਿੱਸੇ ਨੇ, ਉਹਨਾਂ ਦੀ ਵੀ ਗੱਲ ਕਰਾਂਗੇ। ਅਕਸਰ ਜਦੋਂ ਮਹਿਫਲ ਦੇ ਵਿੱਚ ਬਹਿੰਦੇ ਤਾਂ ਰੰਗ ਬੰਨ੍ਹ ਦਿੰਦੇ ਸੀ। ਦੋਵੇਂ ਇੱਕ ਤੋਂ ਵੱਧ ਕੇ ਇੱਕ ਸਨ।
किसी के जख्म पर चाहत से पट्टी कौन बांधेगा, किसी के जख्म पर चाहत से पट्टी कौन बांधेगा, अगर बहनें नहीं होंगी तो राखी कौन बांधेगा, अगर बहनें नहीं होंगी तो राखी कौन बांधेगा।
MunawwarRana ਸਾਹਿਬ ਦਾ ਵਿਵਾਦਾਂ ਨਾਲ ਵੀ ਨਾਤਾ ਪੁਰਾਣਾ ਰਿਹਾ। ਰਾਮ ਮੰਦਰ ਤੇ ਫੈਸਲਾ ਆਉਣ ਬਾਅਦ ਉਹਨਾਂ ਸਾਬਕਾ ਚੀਫ ਜਸਟਿਸ ਤੇ ਸਵਾਲ ਚੁੱਕੇ। ਤਾਲਿਬਾਨ ਨੂੰ ਲੈ ਕੇ ਇੱਕ ਬਿਆਨ ਦਿੱਤਾ ਤਾਂ ਵੀ ਚਰਚਾ ਦੇ ਵਿੱਚ ਆਏ ਔਰ ਇਸ ਬਿਆਨ ਨੂੰ ਤਾਲਿਬਾਨ ਦੇ ਸਮਰਥਨ ਦੇ ਰੂਪ ਦੇ ਵਿੱਚ ਲਿਆ ਗਿਆ। ਦੋ ਹਜ਼ਾਰ ਬਾਈ ਚ MunawwarRana ਨੇ ਯੋਗੀ ਆਦਿੱਤਿਆਨਾਥ ਬਾਰੇ ਟਿੱਪਣੀ ਕੀਤੀ, ਜੋ ਕਿ ਉੱਥੋਂ ਦੇ ਮੁੱਖ ਮੰਤਰੀ ਨੇ। ਕਿਹਾ ਕਿ ਜੇ ਯੋਗੀ ਦੁਬਾਰਾ ਸੀਐਮ ਬਣੇ ਤਾਂ ਹਮੇਸ਼ਾ ਲਈ ਉੱਤਰ ਪ੍ਰਦੇਸ਼ ਛੱਡ ਦੇਵਾਂਗਾ। ਸਾਲ ਦੋ ਹਜ਼ਾਰ ਇੱਕੀ ਚ MunawwarRana ਦੇ ਬੇਟੇ ਤਬਰੇਜ਼ ਤੇ ਹਮਲਾ ਹੁੰਦਾ ਹੈ। ਇਸ ਮੌਕੇ ਉਹਨਾਂ ਖੁਦ ਦੀ ਜਾਨ ਨੂੰ ਵੀ ਖਤਰਾ ਦੱਸਦੇ ਹੋਏ ਗੰਭੀਰ ਸਵਾਲ ਖੜੇ ਕੀਤੇ। ਰਾਣਾ ਸਾਹਿਬ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਸ਼ੇਰ ਲਿਖਿਆ ਤਾਂ ਵਿਵਾਦ ਹੋਇਆ। ਉਹਨਾਂ ਲਿਖਿਆ ਸੀ, "इस मुल्क के कुछ लोगों को रोटी तो मिलेगी, संसद को गिराकर वहां कुछ खेत बना दो। अब ऐसे ही बदलेगा किसानों का मुकद्दर, सेठों के बनाए हुए गोदाम जला दो।" ਸੋ ਇਹ ਗੱਲ MunawwarRana ਸਾਹਿਬ ਕਹਿੰਦੇ ਆ ਕਿ मैं झूठ के दरबार में सच बोल रहा हूं, गर्दन को उड़ाओ या मुझे जिंदा जला दो। ਮੁਨੱਵਰ ਨੇ ਸਾਲ ਦੋ ਹਜ਼ਾਰ ਵੀਹ ਚ ਫਰਾਂਸ ਦੀ ਟੀਚਰ ਦਾ ਗਲਾ ਵੱਢ ਕੇ ਕਤਲ ਕੀਤੇ ਜਾਣ ਨੂੰ ਜਾਇਜ਼ ਦੱਸਿਆ ਸੀ। ਉਹਨਾਂ ਤਰਕ ਦਿੱਤਾ ਕਿ ਮਜ਼ਹਬ ਮਾਂ ਹੁੰਦੀ ਹੈ ਤੇ ਜੇ ਕੋਈ ਮਾਂ ਦਾ ਕਾਰਟੂਨ ਬਣਾ ਕੇ ਗਾਲਾਂ ਕੱਢੇ ਤਾਂ ਉਹ ਖੁਦ ਕਿਸੇ ਨੂੰ ਅਜਿਹਾ ਕਰਨ ਲਈ ਮਜਬੂਰ ਕਰ ਰਿਹਾ ਹੈ। MunawwarRana ਦੀ ਮੌਤ ਤੋਂ ਬਾਅਦ ਕੁਝ ਅਜਿਹੀਆਂ ਭੱਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਹੈਰਾਨ ਕਰ ਰਹੀਆਂ ਨੇ, ਪਰੇਸ਼ਾਨ ਵੀ ਕਰ ਰਹੀਆਂ ਨੇ ਕਿ ਲੋਕ ਇਸ ਹੱਦ ਤੱਕ ਵੀ ਕਿਵੇਂ ਗਿਰ ਸਕਦੇ ਆ। ਟਵਿੱਟਰ ਤੇ ਕੁਝ ਲੋਕਾਂ ਵੱਲੋਂ ਗਲਤ ਸ਼ਬਦਾਵਲੀ ਵਰਤੀ ਜਾ ਰਹੀ ਹੈ, ਗਲਤ ਵੀਡੀਓਜ਼ ਪੋਸਟ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਦੇ ਖਿਲਾਫ ਜਿਹੜਾ ਹੈ, ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਜਾ ਰਿਹਾ ਹੈ। ਬੇਬਾਕੀ ਨਾਲ ਲਿਖਣ ਵਾਲੇ ਕਮਾਲ ਦੇ ਸ਼ਾਇਰ ਲਈ ਇਹ ਕੁਝ ਕਹਿਣਾ ਕਿੰਨਾ ਕੁ ਜਾਇਜ਼ ਹੈ?
एक दिन मर जाएगा कुत्ते की मौत, जग में सब कहेंगे मर गया।
ये देखकर पतंगें भी हैरान हो गई, अब तो छतें भी हिंदू मुसलमान हो गई। ਮੁਨੱਵਰ ਰਾਣਾ ਸਾਹਿਬ ਅਲਵਿਦਾ। ਅੱਜ ਦੀ ਗੱਲ ਪਤੇ ਦੀ ਚ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ। हम नहीं थे तो क्या कमी थी, हम ना होंगे तो क्या कमी होगी। ਸਤਿ ਸ਼੍ਰੀ ਅਕਾਲ। ਗੱਲ ਪਤੇ ਦੀ ਲੈ ਕੇ ਨਵਜੋਤ ਸਿੰਘ ਧਾਲੀਵਾਲ ਹਾਜ਼ਰ ਹੈ। ਇਕਹੱਤਰ ਸਾਲ ਦੀ ਉਮਰ 'ਚ ਇਸ ਸਦੀ ਦੇ ਮਹਾਨ ਸ਼ਾਇਰ ਮੁਨੱਵਰ ਰਾਣਾ ਅਲਵਿਦਾ ਆਖ ਗਏ ਨੇ। ਮੁਨੱਵਰ ਰਾਣਾ ਦੀ ਸ਼ਾਇਰੀ ਅ- ਅਜਿਹੀ ਸ਼ਾਇਰੀ ਸੀ ਜਿਨੇ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ, ਜਿਨੇ ਵਿਅੰਗ ਕੀਤੇ, ਜਿਨੇ ਗੱਲ ਕਹਿਣ ਦੀ ਹਿਮਾਕਤ ਕੀਤੀ। ਇਸੇ ਲਈ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਇਸ ਸਦੀ ਦੇ ਦੋ ਮਹਾਨ ਸ਼ਾਇਰਾਂ ਚੋਂ ਰਾਹਤ ਇੰਦੌਰੀ ਤੋਂ ਬਾਅਦ ਸਾਡੇ ਕੋਲ ਮੁਨੱਵਰ ਰਾਣਾ ਸੀ ਤੇ ਹੁਣ ਉਹ ਵੀ ਨਹੀਂ ਰਹੇ। ਮੁਨੱਵਰ ਰਾਣਾ ਨੇ ਲਿਖਿਆ ਸੀ ਕਿ ਕਿਸੇ ਨੂੰ ਘਰ ਮਿਲਿਆ ਹਿੱਸੇ 'ਚ ਜਾਂ ਕੋਈ ਦੁਕਾਨ ਆਈ, ਮੈਂ ਘਰ 'ਚ ਸਭ ਤੋਂ ਛੋਟਾ ਸੀ ਤੇ ਮੇਰੇ ਹਿੱਸੇ 'ਚ ਮਾਂ ਆਈ। ਬੇਬਾਕ ਸ਼ਾਇਰ ਮੁਨੱਵਰ ਰਾਣਾ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਬੇਬਾਕੀ ਦੇ ਨਾਲ ਉਹਨਾਂ ਦਾ ਕਹਿਣ ਦਾ ਇੱਕ ਵੱਖਰਾ ਲਹਿਜ਼ਾ ਸੀ, ਉਹਨਾਂ ਦੀ ਸ਼ੇਰ ਨੂੰ ਕਹਿਣ ਦਾ ਇੱਕ ਆਪਣਾ ਅੰਦਾਜ਼ ਸੀ। ਮਾਂ ਦੇ ਉੱਤੇ ਅਨੇਕਾਂ ਰਚਨਾਵਾਂ ਲਿਖਣ ਵਾਲੇ ਮਸ਼ਹੂਰ ਸ਼ਾਇਰ ਮੁਨੱਵਰ ਰਾਣਾ ਦਾ ਦਿਲ ਦਾ ਦੌਰਾ ਪੈਣ ਤੋਂ ਬਾਅਦ ਦੇਹਾਂਤ ਹੋ ਗਿਆ। ਹਾਲਾਂਕਿ ਉਹ ਕੈਂਸਰ ਤੋਂ ਵੀ ਪੀੜਤ ਸੀ। ਨੌਂ ਜਨਵਰੀ ਨੂੰ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਆਈਸੀਯੂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਉੱਥੇ ਇਲਾਜ ਜਿਹੜਾ ਹੈ ਉਹ ਚੱਲਦਾ, ਪਰ ਅਖੀਰ ਜਿਹੜਾ ਹੈ ਉਹ ਦਮ ਤੋੜ ਜਾਂਦੇ ਆ। ਲਖਨਊ ਪੀਜੀਆਈ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਔਰ ਇਕਹੱਤਰ ਸਾਲ ਦੇ ਰਾਣਾ ਕਿਡਨੀ ਤੇ ਦਿਲ ਦੀਆਂ ਕਈ ਬਿਮਾਰੀਆਂ ਨਾਲ ਲਗਾਤਾਰ ਜੂਝ ਰਹੇ ਸੀ। ਗਲੇ ਦੇ ਕੈਂਸਰ ਕਰਕੇ ਮੁਨੱਵਰ ਰਾਣਾ ਹੋਰਾਂ ਦੀ ਮੌਤ ਹੋ ਜਾਂਦੀ ਹੈ। ਪੀਐਮ ਮੋਦੀ ਹੋਰਾਂ ਨੇ ਟਵੀਟ ਕਰਕੇ ਦੁੱਖ ਜ਼ਾਹਰ ਕੀਤਾ। ਹੋਰ ਕਈ ਹਸਤੀਆਂ ਨੇ ਇਸ ਮੌਕੇ ਤੇ ਟਵੀਟ ਕਰਕੇ ਉਹਨਾਂ ਲਈ ਸ਼ਬਦ ਲਿਖੇ ਹੈ। ਜਾਵੇਦ ਅਖਤਰ, ਅਖਿਲੇਸ਼ ਯਾਦਵ ਪਰਿਵਾਰ ਨਾਲ ਦੁੱਖ ਵੰਡਾਉਣ ਇਸ ਦੁੱਖ ਦੀ ਘੜੀ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ, ਅਰਥੀ ਨੂੰ ਕੰਧਾ ਦਿੱਤਾ। ਅਖਿਲੇਸ਼ ਯਾਦਵ ਨੇ ਟਵੀਟ ਕਰਕੇ ਮੁਨੱਵਰ ਦਾ ਹੀ ਸ਼ੇਅਰ ਜਿਹੜਾ ਹੈ ਉਹ ਸ਼ੇਅਰ ਕੀਤਾ ਔਰ तो अब इस गांव से रिश्ता हमारा खत्म होता है, ਇਹ ਗੱਲ ਸ਼ੇਅਰ ਦੇ ਵਿੱਚ ਉਹ ਲਿਖਦੇ ਨੇ। ਫਿਰ आंखें खोल ली जाएं कि सपना खत्म होता है। ਕਾਂਗਰਸ ਨੇਤਾ ਜਤਿੰਦਰ ਜੀਤੂ ਪਟਵਾਰੀ ਨੇ ਲਿਖਿਆ ਕਿ ਮਿੱਟੀ 'ਚ ਮਿਲਾ ਦੋ ਕਿ जुदा हो नहीं सकता, अब इससे ज्यादा मैं तेरा हो नहीं सकता।
मैं इसके नाक खाता तो ऐसा नहीं करती।
सोइए।
ये मिट्टी मेरे हाथों को कभी मैला नहीं करती।
ਛੱਬੀ ਨਵੰਬਰ ਉੱਨੀ।